ਪਹਿਲੀ ਗੱਲ ਜਿਹੜੀ ਰਾਤੀ ਗੱਲ ਹੋ ਗਈ ਆ ਯਾਰ, ਇਹ ਦਾਰੂ ਪੀਤੀ ਚ ਹੋ ਗਈ ਆ, ਤੇ ਵੈਸੇ ਤਾਂ ਦਾਰੂ ਪੀਣੀ ਨਹੀਂ ਚਾਹੀਦੀ। ਆਹ ਲੈਸਨ ਮਿਲਿਆ ਜ਼ਿੰਦਗੀ ਦਾ, ਮੈਨੂੰ ਮਿਲਿਆ, ਆਪ ਵੀ ਦੇਖ ਲਿਓ। ਵੈਸੇ ਮੈਂ ਸਮਝਾਉਂਦਾ ਸੀ ਵੀ ਚਿੱਟਾ ਪੀਂਦੇ ਆ, ਪਰ ਮੈਂ ਪੀਣਾ ਕੱਲੀ ਦਾਰੂ, ਪਰ ਸਹੁੰ ਪਾ ਲਈ ਆ ਇਹ ਚੀਜ਼ ਨੂੰ ਦੇਖ ਕੇ ਵੀ ਅੱਜ ਤੋਂ ਬਾਅਦ ਜੱਟਾ ਦਾਰੂ ਵੀ ਪੀਣੀ ਨਹੀਂ, ਇਹ ਵੀ ਸਾਲੀ ਹੱਡੀ ਬਹਿ ਜਾਂਦੀ ਆ। ਗੱਲ ਹੋਈ ਸੀ ਬਾਈ ਕੋਕਰੀ ਦੀ, ਤੇ ਜੋ ਵੀ ਮੈਂ ਬੋਲਿਆ ਸਾਰਿਆਂ ਨੇ ਸੁਣੀ ਲਿਆ। ਉਹ ਮੁੱਦਾ ਐਡਾ ਬਣਾ ਲਿਆ ਯਾਰ ਚੀਜ਼ ਦਾ। ਪਹਿਲੀ ਗੱਲ ਤਾਂ ਮੈਂ ਆਪਦੀ ਗਲਤੀ ਮੰਨਦਾ, ਉਹ ਘਰ ਦੀ ਗੱਲ ਸੀ, ਸਾਡੀ ਘਰ 'ਚ ਰਹਿਣੀ ਚਾਹੀਦੀ ਸੀ, ਪਰ ਦਾਰੂ ਕਰਾ ਗਈ ਆ ਇਹ ਕਾਰਨਾਮਾ ਮੇਰੇ ਤੋਂ। ਗੱਲ ਇਹ ਹੋਈ ਸੀ ਬਾਈ ਨਾਲ, ਫੇਰ ਗੱਲ ਹੋਈ, ਸਾਰੀ ਗੱਲ ਅਸੀਂ ਕਲੀਅਰ ਕੀਤੀ ਫਿਰ। ਤੇ ਬਾਈ ਕਹਿੰਦਾ ਯਾਰ ਵੀ ਸਾਡਾ ਪਿਆਰ ਇੰਨਾ ਸੀ, ਸਿਰਾ ਜਦੋਂ ਸ਼ੂਟ ਕੀਤਾ ਵਾ ਉਹਦੇ ਪਿੱਛੇ ਗਗਨ ਕੋਕਰੀ ਹੀ ਹੁੰਦਾ ਸੀ, ਭਰਾ ਵਾਂਗੂ ਰਹੇ ਆ ਅਸੀਂ, ਪਰ ਮਿਸਅੰਡਰਸਟੈਂਡਿੰਗ ਕਿੱਥੇ ਤੱਕ ਗੱਲ ਨੂੰ ਲੈ ਜਾਂਦੀ ਆ। ਬਾਈ ਨਾਲ ਗੱਲ ਹੋਈ, ਕਹਿੰਦਾ ਯਾਰ ਵੀ ਤੈਨੂੰ ਲੱਗਦਾ ਸੀ ਵੀ ਸਾਲਾ ਛਪੰਜਾ ਹਜ਼ਾਰ ਰੁਪਏ ਪਿੱਛੇ ਆਪਾਂ ਖੜੇ ਆ ਜਾਂ ਮੇਰਾ ਕਾਰੋਬਾਰ ਇਹਦੇ ਪਿੱਛੇ ਚੱਲਦਾ ਵਾ? ਕਹਿੰਦਾ ਜਿਹੜੇ ਆਰਗੇਨਾਈਜ਼ਰ ਸੀਗੇ ਉਹਨਾਂ ਨੇ ਨਹੀਂ ਵੀਜ਼ਾ ਲਵਾਇਆ, ਉਹੀ ਪੈਸੇ ਖਾ ਗਏ। ਬੜਾ ਸੋਚਿਆ ਯਾਰ ਬਹਿ ਕੇ ਵੀ ਰਾਤੀ ਬੋਲ ਬਹੁਤ ਕੁਛ ਆਇਆ। ਗਲਤੀ ਗਗਨ ਵੀਰੇ ਮੈਂ ਆਪਦੀ ਮੰਨਦਾ ਵਾਂ ਵੀ ਮੈਂ ਤੁਹਾਡੇ ਨਾਲ ਗੱਲ ਕਲੀਅਰ ਨਹੀਂ ਪਹਿਲਾਂ ਕੀਤੀ, ਇਹ ਦਾਰੂ ਕਰਾ ਗਈ ਸਾਰੇ ਕਾਰਨਾਮੇ। ਸਭ ਤੋਂ ਵੱਡੀ ਗੱਲ ਇਹ ਸੀ, ਜੇ ਇਹ ਗੱਲ ਸੀਗੀ ਵੀ ਮੇਰੇ ਮਨ 'ਚ, ਮੈਂ ਭੜਾਸ ਕੱਢਿਆ, ਮੈਂ ਅੰਦਰ ਦੱਬੀ ਬੈਠਾ ਸੀ, ਕੱਲ ਫਿਰ ਗੱਲਾਂ ਹੀ ਇਹੋ ਜਿਹੀਆਂ ਹੋ ਗਈਆਂ। ਤੁਹਾਡੇ ਨਾਲ ਮੈਂ ਗੱਲ ਕਲੀਅਰ ਕਰਦਾ ਵੀ ਆਹ ਹੋ ਕਿਹਾ ਤੂੰ ਹਨਾ, ਫਿਰ ਤੁਸੀਂ ਕਹਿਣਾ ਸੀ ਵੀ ਭਰਾ ਵੀ ਆਹ ਤੇ ਆਹ ਗੱਲ ਆ, ਚਾਹੇ ਆਪਾਂ ਦੋਨੋਂ ਰੋਂਗ ਹੁੰਦੇ ਉੱਥੇ। ਪਰ ਹੁਣ ਮੈਂ ਇੱਕ ਗੱਲ ਕਹਿਣਾ ਵੀ ਸਾਰੇ ਵੀਰਾਂ ਨੂੰ ਜਿਹੜੇ ਪੇਜਾਂ ਵਾਲੇ ਯਾਰ ਦੱਬੀ ਰੱਖ ਰਹੇ ਆ ਕੰਮ ਨੂੰ, ਸ਼ੇਅਰਿੰਗ ਤੇ ਸ਼ੇਅਰਿੰਗ, ਸ਼ੇਅਰਿੰਗ ਤੇ ਸ਼ੇਅਰਿੰਗ। ਮੈਂ ਤਾਂ ਡੱਕਿਆ ਇੰਨਾ ਪਿਆ ਸੀ, ਹਜੇ ਉੱਠਿਆ ਵਾਂ ਤੇ ਹਜੇ ਵੀ ਸਰੀਰ 'ਚ ਨਸ਼ਾ। ਪਰ ਅੱਜ ਇੱਕ ਚੀਜ਼ ਦਾ ਸਟੈਂਡ ਲਵਾਂਗੇ ਜੱਟੋ, ਦਾਰੂ ਨਹੀਂ ਜ਼ਿੰਦਗੀ 'ਚ ਮੈਂ ਪੀਊਂ। ਜਿਹਨੂੰ ਮੈਂ ਪੀਂਦਾ ਦੇਖ ਗਿਆ ਮੇਰਾ ਜਲੂਸ ਕੱਢੋ ਦੱਬ ਕੇ। ਤੇ ਗਗਨ ਬਾਈ ਮੈਂ ਸੌਰੀ ਮੰਗਦਾ ਤੇਤੋਂ। ਉਹ ਸਾਲੀ ਗੱਲ ਗੱਲਾਂ ਗੱਲਾਂ 'ਚ ਗੱਲ ਹੋ ਗਈ, ਪਰ ਉਹਦਾ ਮੁੱਦਾ ਹੀ ਬਣ ਗਿਆ, ਹਰੇਕ ਚੈਨਲ ਵਾਲਾ ਚਲਾਈ ਜਾਂਦਾ ਯਾਰ। ਚਲੋ ਉਹਨਾਂ ਨੂੰ ਵੀ ਨਹੀਂ ਸੀ ਪਤਾ, ਪਰ ਮੈਂ ਉਹਨਾਂ ਨੂੰ ਵੀ ਕਲੀਅਰ ਕਰ ਰਿਹਾ ਵੀ ਵੀਡੀਓ ਦੇਖੋ, ਉਹ ਵੀਡੀਓ ਸ਼ੇਅਰ ਕੀਤੀ ਸੀ ਨਾ, ਆਹ ਵੀਡੀਓ ਵੀ ਕਲੀਅਰ ਕਰ ਦਿਓ ਸਾਰਿਆਂ ਨਾਲ, ਕਿਉਂਕਿ ਯਾਰ ਕਿਸੇ ਦੀ ਲਾਈਫ ਖਰਾਬ ਹੋ ਜਾਣੀ ਸੀ। ਮੈਂ ਕਦੇ ਸੋਚਦਾ ਵੀ ਨਹੀਂ ਕਿਸੇ ਬਾਰੇ ਮਾੜਾ, ਪਰ ਦਾਰੂ ਪੀਤੀ 'ਚ ਮੇਰੇ ਤੋਂ ਆਹ ਕੁਝ ਹੋ ਗਿਆ। ਹੁਣ ਇਦੋਂ ਵੱਧ ਮੈਨੂੰ ਸਮਝ ਨਹੀਂ ਆਉਂਦੀ, ਹੁਣ ਮੈਂ ਕਨਫਿਊਜ਼ ਇੰਨਾ ਹੋਇਆ ਪਿਆ ਵਾਂ। ਪਰ ਗਗਨ ਬਾਈ ਦਿਲੋਂ ਸੌਰੀ ਮੰਗ ਰਿਹਾ, ਦਿਲੋਂ, ਮੇਰੇ ਤੋਂ ਗਲਤੀ ਹੋਈ ਆ, ਨਿੱਕਾ ਭਰਾ ਸੀ ਤੇਰਾ, ਨਿੱਕਾ ਭਰਾ ਸਮਝ ਕੇ ਮਾਫ ਕਰ ਦੀ। Thank you ਤੇ ਲਵ you ਸਾਰਿਆਂ ਨੂੰ।